ਬਾਈ ਜੀ, ABS ਦੇ ਰਬਾਡਾ ਸੀਮਨ ਦੀ ਵੱਛੀ ਵਿਕਾਊ ਆ। 14 ਕੁ ਮਹੀਨੇ ਉਮਰ ਆ ਵੱਛੀ ਦੀ ਬਾਈ, ਫੋਟ ਛਾਂਟ ਹੈ ਨਹੀਂ, ਚਾਰ ਹੀ ਥਣ ਆ ਬਾਈ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਫ੍ਰੀ ਵੀਡੀਓ ਬਣਾਉਣ ਲਈ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਆ ਪਿੰਡ ਲੰਬ ਵਾਲੀ, ਜ਼ਿਲ੍ਹਾ ਬਈ ਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਬਈ ਨੂੰ ਜੈਤੋ ਪੈ ਜਾਂਦੀ ਆ। ABS ਦੇ ਰਬਾਡਾ ਸੀਮਨ ਦੀ ਬਈ ਵੱਛੀ ਵਿਕਾਊ ਆ। ਵੱਛੀ ਦੀ ਉਮਰ ਹੈਗੀ ਆ ਬਾਈ ਜੀ 14 ਕੁ ਮਹੀਨੇ ਵੱਛੀ ਦੀ ਉਮਰ ਆ। ਰੰਗ ਰੂਪ ਦੀ ਬਹੁਤ ਸੋਹਣੀ ਆ, ਟੌਪ ਕੁਆਲਿਟੀ ਦੀ ਵੱਛੀ ਵਿਕਾਊ ਆ ਬਾਈ ਜੀ। ਵੇਖ ਸਕਦੇ ਹੋ ਤੁਸੀਂ, ਸ਼ਾਨਦਾਰ ਵੱਛੀ ਆ ਬਾਈ ਜੀ। ਬਾਡੀ ਬਣਤਰ ਦੀ ਚੰਗੀ ਆ ਵੀਰੇ, ਪਿੰਡੇ 'ਚ ਚਮਕ ਬਹੁਤ ਸੋਹਣੀ ਆ ਬਾਈ ਜੀ। ਰਬਾਡਾ ਸੀਮਨ ਦੀ ਆ ਬਾਈ ਜੀ, ABS ਦੇ ਰਬਾਡਾ ਸੀਮਨ ਦੀ ਆ। 14 ਕੁ ਮਹੀਨੇ ਵੱਛੀ ਦੀ ਉਮਰ ਆ, ਫੋੜ ਛਾਂਟ ਹੈ ਨਹੀਂ ਬਾਈ ਜੀ, ਚਾਰ ਹੀ ਥਣ ਆ। ਦੇ ਤੋਰਾ ਬਾਈ ਜੀ ਤੁਸੀਂ ਵੇਖ ਸਕਦੇ ਹੋ। ਚੰਗੀ ਵੱਛੀ ਆ ਬਾਈ ਜੀ, ਬਹੁਤ ਚੰਗੀ ਵੱਛੀ ਆ। ਤੇ ਜਿਹੜੀ ਵੱਛੀ ਦੀ ਡਿਮਾਂਡ ਕੀਤੀ ਜਾਂਦੀ ਆ ਬਾਈ, ਉਹ 40,000 ਰੁਪਈਆ ਬਾਈ ਡਿਮਾਂਡ ਕੀਤੀ ਜਾਂਦੀ ਆ। ਤੇ ਬਾਈ ਜੀ ਮੌਕੇ ਤੇ ਪੂਰਾ ਮਾਣ ਤਾਨ ਹੋ ਜਾਊਗਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਅੱਗੇ ਦੀ ਗੱਲਬਾਤ ਕਰ ਸਕਦੇ ਹੋ। Thank you ਬਾਈ ਜੀ।